1.5 ਮਿੰਟ। ਪੰਜਾਬੀ ਲੇਖਕ ਸਭਾ ਇਸ ਗੱਲ ਲਈ ਮਾਣ ਮਹਿਸੂਸ ਕਰਦੀ ਹੈ ਕਿ ਅਸੀਂ ਇਸ ਇਤਿਹਾਸਕ ਨਾਵਲ ਨੂੰ ਲੋਕ ਅਰਪਣ ਕਰਨ ਦਾ, ਉਹਦੇ ਤੇ ਵਿਚਾਰ ਚਰਚਾ ਕਰਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਜੋ ਇਸ ਜਿੰਨਾ ਸਮਾਗਮ ਚੱਲ ਰਿਹਾ, ਜਿੰਨਾ ਰਹਿੰਦਾ, ਉਹਦੇ ਹਵਾਲੇ ਨਾਲ ਮੈਂ ਮਹਿਸੂਸ ਕਰਦਾ ਕਿ ਇਹਦਾ ਇੱਕ ਸੈਸ਼ਨ ਨਹੀਂ, ਦੋ ਸੈਸ਼ਨ ਹੋਣੇ ਚਾਹੀਦੇ। ਜਿਸ ਕਦਰ ਸਾਰੇ ਬੁਲਾਰਿਆਂ ਦੀ ਤਿਆਰੀ ਸੀ, ਮੈਨੂੰ ਲੱਗਦਾ ਅਸੀਂ ਉਹਨਾਂ ਨਾਲ ਇਨਸਾਫ ਨਹੀਂ ਕਰ ਸਕਦੇ।
ਬੇਸ਼ੱਕ, ਬੇਸ਼ੱਕ।
ਔਰ ਉਹਨਾਂ 'ਚ ਬੋਲਣ 'ਚ ਕਾਹਲ ਹੈ ਤੇ ਸਾਡੀ ਸੁਣਨ ਦੀ ਕਾਹਲ ਹੈ, ਜਦੋਂ ਕਿ ਇਹ ਨਾਵਲ ਸੰਵਾਦ ਛੇੜਦਾ, ਅਸੀਂ ਸੰਵਾਦ ਨਹੀਂ, ਅਸੀਂ ਸਿਰਫ ਸੁਣ ਰਹੇ ਹਾਂ ਤੇ ਭਾਸ਼ਣ ਦੇ ਰਹੇ ਹਾਂ, ਜਦੋਂ ਕਿ ਅੰਦਰ ਉਤਰਨ ਵਾਲੀ ਬਾਤ ਹੈ। ਸੋ ਇਹ ਸਾਡਾ ਸ਼ਾਇਦ ਕਿਤੇ ਨਾ ਕਿਤੇ ਰਹਿ ਗਿਆ ਕਿ ਅੱਗੇ ਨੂੰ ਜੇਕਰ ਅਜਿਹਾ ਕੋਈ ਸਹਿਜ ਔਰ ਸੰਵਾਦ ਵਾਲਾ ਔਰ ਜਿਹਦੇ ਵਿੱਚ ਅਸਲ 'ਚ ਬਹਿਣ ਹੋਵੇ, ਉਸ ਬਹਿਣ ਵਾਲੇ ਪ੍ਰਕਿਰਿਆ ਦੇ ਉੱਤੇ ਚਰਚਾ ਕਰਨ ਦੇ ਲਈ ਸਾਨੂੰ ਦੋਹਰੇ ਸੈਸ਼ਨ ਰੱਖਣੇ ਚਾਹੀਦੇ ਨੇ। ਹਾਂ, ਜੇਕਰ ਮੈਂ ਲੇਖਕ ਦੇ ਹਵਾਲੇ ਨਾਲ, ਨਾਵਲ ਦੇ ਹਵਾਲੇ ਸਿਰਫ ਇੱਕ ਹੀ ਗੱਲ ਕਰਾਂਗਾ, ਕਿਉਂਕਿ ਨਾਵਲ ਆਪਾਂ ਸਾਰਿਆਂ ਨੇ ਜਿਨ੍ਹਾਂ ਨੇ ਪੜ੍ਹਿਆ ਉਹਨਾਂ ਕੋਲ ਤਾਂ ਬਹੁਤ ਕੁਝ ਹੈ, ਸਾਰੇ ਬਹੁਤ ਵਧੀਆ ਕਹਿ ਸਕਦੇ ਸੀ। ਸੋ ਪਰ ਅਸੀਂ ਕਾਹਲ 'ਚ ਗੱਲ ਕੀਤੀ। ਚਲੋ, ਇੱਥੇ ਇੱਕ ਗੱਲ ਆਈ ਕਿ ਬੰਦਾ ਜੰਗ ਬਾਹਰ ਵਾਲੀ ਜਿੱਤ ਲੈਂਦਾ, ਅੰਦਰਲੀ ਜਿੱਤਣ ਲਈ ਬਹੁਤ ਔਖੀ ਹੈ। ਸਾਡੇ ਸਾਰਿਆਂ ਦੇ ਅੰਦਰ ਇੱਕ ਰਾਜਾ ਬੈਠਾ ਹੈ, ਜਦੋਂ ਸਾਨੂੰ ਮੌਕਾ ਮਿਲਦਾ ਉਹ ਜਾਗਦਾ। ਜਦੋਂ ਪਿਤਾ ਦਾ ਵੀ ਦੇਹਾਂਤ ਹੁੰਦਾ ਨਾ, ਤਾਂ ਪੁੱਤਰ ਨੂੰ ਬਹੁਤ ਪੀੜ ਹੁੰਦੀ ਹੈ, ਪਰ ਦਸਤਾਰਬੰਦੀ ਦੇ ਮੌਕੇ ਉਹਦੇ ਅੰਦਰ ਇੱਕ ਰਾਜਾ ਜਾਗ ਰਿਹਾ ਹੁੰਦਾ ਕਿ ਹਾਂ, ਹੁਣ ਮੈਨੂੰ ਮੇਰੇ ਘਰ ਦੀ ਮਲਕੀਅਤ ਮਿਲ ਰਹੀ ਹੈ, ਮੈਂ ਹੁਕਮਰਾਨ ਬਣ ਰਿਹਾ। ਇਹ ਉਹੀ ਪ੍ਰਕਿਰਿਆ ਹੈ ਕਿ ਜਿਹਨੂੰ ਜਿੱਥੇ ਮੌਕਾ ਮਿਲਿਆ ਉਹਨੇ ਸੱਚ ਸਮਝਣ ਦੀ ਵੀ, ਜਿੱਥੇ ਬੋਧੇ ਦਾ ਕੇ ਕਤਲ ਵੀ ਹੁੰਦਾ, ਉਹਦੇ ਅੰਦਰ ਉਸ ਸਮੇਂ ਹੈ ਕਿ ਹੁਣ ਮੈਂ ਤਾਕਤਵਰ ਹਾਂ, ਮੈਂ ਇਹਨੂੰ ਮਾਰ ਸਕਦਾ। ਸੋ ਮੈਨੂੰ ਲੱਗਦਾ ਕਿ ਇਸ ਨਾਵਲ ਦੇ ਲੇਖਕ ਡਾਕਟਰ ਮਨਮੋਹਨ ਨੇ ਬਾਹਰੀ ਤਾਂ ਬਾਹਰੀ, ਅੰਦਰਲੀ ਜੰਗ ਵੀ ਜਿੱਤ ਲਈ ਹੈ, ਉਹ ਇਸ ਨਾਵਲ ਦੇ ਵਿੱਚ ਕਾਮਯਾਬ ਰਹੇ ਨੇ। ਦੂਸਰੀ, ਬੋਲ ਮਰਦਾਨਿਆਂ ਦਾ ਜ਼ਿਕਰ ਹੋਇਆ। ਬੋਲ ਮਰਦਾਨਿਆਂ ਪੜ੍ਹਦਿਆਂ ਪੜ੍ਹਦਿਆਂ ਤੁਹਾਨੂੰ ਕਿੰਨੀ ਵਾਰ ਅਹਿਸਾਸ ਹੁੰਦਾ ਕਿ ਉਸ ਨਾਵਲ 'ਚ ਬਾਬੇ ਨਾਨਕ ਨਾਲ ਮਰਦਾਨਾ ਨਹੀਂ, ਤੁਸੀਂ ਤੁਰ ਰਹੇ ਹੋ। ਤੇ ਮੈਨੂੰ ਇਸ ਨਾਵਲ ਨੂੰ ਪੜ੍ਹਦਿਆਂ ਵੀ ਅਹਿਸਾਸ ਹੋਇਆ ਕਿ ਕਿਤੇ ਕਿਤੇ ਇੰਜ ਲੱਗਣ ਲੱਗ ਜਾਂਦਾ ਕਿ ਇਹਦੇ ਵਿੱਚ ਬੋਧਾ ਤੁਸੀਂ ਹੋ। ਤੇ ਜਿਸ ਤਰ੍ਹਾਂ ਗੱਲ ਕੀਤੀ ਕਿ ਇਹ ਪਹਿਲੀ ਵਾਰ ਹੈ ਸ਼ਾਇਦ ਨਾਵਲ ਦੇ ਵਿੱਚ ਤਰਸ ਨਹੀਂ ਰੱਖਿਆ ਮੁੱਖ ਪਾਤਰ ਨੂੰ, ਪਰ ਤਾਂ ਵੀ ਉਹਦੇ ਬਾਵਜੂਦ ਵੀ ਬੋਧੇ ਤੇ ਮਾਣ ਜਿਹਾ ਮਹਿਸੂਸ ਹੁੰਦਾ ਤੇ ਤੁਸੀਂ ਆਪਣੇ ਆਪ ਨੂੰ ਉਹਦੇ ਵਿੱਚ ਰੱਖ ਕੇ ਵੇਖਣ ਲੱਗ ਜਾਂਦੇ ਹੋ। ਸੋ ਇਹ ਨਾਵਲ ਬੋਧੇ ਵੱਲ ਨੂੰ ਤੁਰਦਾ ਹੈ, ਸੰਵਾਦ ਵੱਲ ਨੂੰ ਤੁਰਦਾ ਹੈ, ਤੇ ਮੈਨੂੰ ਲੱਗਦਾ ਕਿ ਇਹ ਨਾਵਲ ਦੇ ਵਿੱਚ ਕਹਾਣੀ ਦੇ ਨਾਲ ਨਾਲ ਇਤਿਹਾਸ ਸਿਰਜਣਾ ਜਿਹੜਾ ਉਹ ਕਾਮਯਾਬੀ ਪੱਖ ਹੈ, ਉਹਦੇ ਲਈ ਡਾਕਟਰ ਸਾਹਿਬ ਨੂੰ ਮੁਬਾਰਕ, ਬਹੁਤ ਬਹੁਤ ਮੁਬਾਰਕ।
ਬਹੁਤ ਸ਼ੁਕਰੀਆ ਦੀਪਕ ਜੀ। ਇਸ ਤੋਂ ਪਹਿਲਾਂ ਕਿ ਮੈਂ ਡਾਕਟਰ ਮਨਮੋਹਨ ਨੂੰ ਸੱਦਾ ਦੇਵਾਂ, ਇੱਕ ਪੰਜਾਬੀ ਲੇਖਕ ਸਭਾ 'ਚ ਇੱਕ ਅਸੀਂ ਜਿਨ੍ਹਾਂ ਨੇ ਸਾਡੇ ਰਾਹ ਦਸੇਰੇ ਬਣਨਾ, ਉਹਦੇ 'ਚ ਡਾਕਟਰ ਮਨਮੋਹਨ ਜੀ ਦਾ ਨਾਮ ਹੈ, ਉਸ ਤੋਂ ਆ ਨਹੀਂ ਸਕੇ ਸੀ ਤੇ ਇੱਕ ਪੱਤਰ ਦੇ ਕੇ ਅਸੀਂ ਡਾਕਟਰ ਮਨਮੋਹਨ ਨੂੰ ਸਨਮਾਨਿਤ ਕਰਨਾ ਚਾਹੁੰਦੇ।
ਆਜੋ ਪਾਲ ਜੀ, ਆਓ ਨਾ,
ਪਾਲ ਜੀ, ਮਲਕਾਰ ਜੀ,
ਆਜੋ ਆਜੋ ਡਾਕਟਰ ਸਾਹਿਬ ਨਾਲ ਆਜੋ। ਡਾਕਟਰ ਸਾਹਿਬ ਆਜੋ, ਕੋਈ ਨਾ, ਆਜੋ ਜੀ।
ਬੱਚੇ ਦੀ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਭਰਵੀਂ ਇਸ ਨਾਵਲ ਤੇ ਬਹਿਸ ਕਰਵਾਈ। ਕੁਝ ਮਨ 'ਚ ਗੱਲਾਂ ਨੇ। ਇੱਕ ਤਾਂ ਇਹ ਹੈ ਕਿ ਇਹ ਨਾਵਲ ਤੇ ਬਹੁਤ ਸਮਾਂ ਲੱਗਿਆ, ਲਗਭਗ 10 ਸਾਲ ਦਾ ਸਮਾਂ ਇਸ ਨਾਵਲ ਤੇ ਲੱਗਿਆ।
ਵਾਹ,
ਮੈਂ ਇਸ ਨਾਵਲ ਦਾ ਮਟੀਰੀਅਲ ਖਾਸ ਕਰਕੇ ਜਦੋਂ ਮੈਂ ਮਿਊਜ਼ਿਕ ਨੂੰ ਸਮਝਣਾ ਸ਼ੁਰੂ ਕੀਤਾ, ਇਹ ਮੇਰੀ ਲਿਖਣ ਦੀ ਪ੍ਰਕਿਰਿਆ ਹੈ ਕਿ ਜਦੋਂ ਮੈਂ ਭਰਥਰੀ ਹਰੀ ਬਾਰੇ ਲਿਖਿਆ ਇਹ ਦੂਜਾ ਨਾਵਲ, ਤੇ ਸਭ ਤੋਂ ਪਹਿਲਾਂ ਮੈਂ ਭਰਥਰੀ ਹਰੀ ਨੂੰ ਸੰਸਕ੍ਰਿਤ ਚੋਂ ਪੰਜਾਬੀ ਚ ਟਰਾਂਸਲੇਟ ਕੀਤਾ ਤਾਂ ਕਿ ਉਹ ਮੇਰੇ ਅੰਦਰ ਜਜ਼ਬ ਹੋ ਜਾਏ ਤੇ ਮੈਂ ਉਹ ਇਥੋਸ ਕ੍ਰੀਏਟ ਕਰ ਸਕਾਂ ਹਰ ਆਪਣੀ ਉਹਦੀ ਲੈਂਗੁਏਜ ਦੇ ਵਿੱਚ ਜਦੋਂ ਮੈਂ ਲਿਖ ਰਿਹਾ ਹਾਂ। ਇਸ ਨਾਵਲ ਵਿੱਚ ਮੈਨੂੰ ਕੀਰਤਨ ਦੀ ਮੈਂ ਇੱਕ ਸਾਧਨਾ ਕੀਤੀ ਐਜ਼ ਅ ਸਰੋਤਾ। ਮੈਂ ਗੁਰਬਾਣੀ ਦੇ ਪੁਰਾਣੇ ਕੀਰਤਨੀਏ ਸੁਣੇ, ਰਾਗੀ ਸੁਣੇ, ਕੀਰਤਨ ਪਰੰਪਰਾ ਦੀਆਂ ਪੱਧਤੀਆਂ ਸਮਝੀਆਂ, ਕੀਰਤਨ ਪਰੰਪਰਾ ਦੇ ਕਿਹੜੇ ਅਲੱਗ-ਅਲੱਗ ਆਯਾਮ ਨੇ, ਪਾਸਾਰ ਨੇ, ਕਿਉਂਕਿ ਬੜਾ ਗੁੰਝਲਦਾਰ ਮਸਲਾ ਹੈ ਜਿਹਦੇ ਬਾਰੇ ਅਸੀਂ ਵਾਕਿਫ ਨਹੀਂ ਹਾਂ। ਔਰ ਮੈਂ ਇਸ ਨੂੰ ਜੀਵਿਆ। ਕਿਸੇ ਨੇ ਮੇਰੇ ਕੋਲ ਪੁੱਛਿਆ ਕਿ ਇੰਨੀ ਗੁਰਬਾਣੀ ਕਿਉਂ ਹੈ? ਮੈਨੂੰ ਇਹ ਕਰੈਕਟਰ ਇਸ ਕਰਕੇ ਚ ਲੱਗਦਾ ਜਿਹੜਾ ਉਹ ਕਲਚਰਲ ਜਿਹੜੀ ਇਥੋਸ ਹੈ ਨਾ, ਮੈਂ ਬਹੁਤ ਸਾਰੇ ਐਸੇ ਕਰੈਕਟਰ ਦੇਖੇ ਹੈ ਜਿਨ੍ਹਾਂ ਦਾ ਸਾਰਾ ਜੀਵਨ ਹੀ ਗੁਰਬਾਣੀ ਮਈ ਹੈ। ਉਹ ਹਰ ਗੱਲ ਦੇ ਉੱਤੇ ਗੁਰਬਾਣੀ ਦੀ ਤੁਕ ਦਾ ਜ਼ਿਕਰ ਕਰਦੇ ਨੇ।
ਹਵਾਲਾ।
ਜੇ ਉਹ ਕੋਈ ਗੱਲ ਹੋ ਜਾਏ, ਤੇਰਾ ਭਾਣਾ ਮਿੱਠਾ ਲਾਗੇ, ਕੋਈ ਗੱਲ ਹੋ ਜਾਏ, ਹੁਕਮ ਚੱਲ, ਤਾਂ ਹਰ ਗੱਲ ਦੇ ਵਿੱਚ ਉਹ ਇਸ ਤਰੀਕੇ ਨਾਲ ਮੇਰੇ ਆਲੇ ਦੁਆਲੇ ਕੁਝ ਕਰੈਕਟਰ ਰਹੇ ਜਿਨ੍ਹਾਂ ਨੂੰ ਮੈਂ ਅਬਜ਼ਰਵ ਕਰਦਾ ਸੀ। ਮੇਰੇ ਨਾਨਾ ਜੀ ਸੀ, ਮੈਂ ਆਪਣੇ ਦਾਦੇ ਨੂੰ ਤਾਂ ਦੇਖ ਨਹੀਂ ਸਕਿਆ, ਤੇ ਉਹ ਸਾਰੇ ਇਸ ਤਰ੍ਹਾਂ ਦੀਆਂ ਚੀਜ਼ਾਂ ਸੀ ਜੁੜੇ ਹੋਏ ਸੀਗੇ।
ਜਿਸ ਤਰ੍ਹਾਂ ਹੁਣ ਬਿਸ਼ਨਾ ਜਿਹੜਾ ਕਰੈਕਟਰ ਹੈ, ਉਹਦੇ 'ਚ ਮੇਰਾ ਮਾਮਾ ਵੀ ਸ਼ਾਮਲ ਹੈ, ਉਹਦੇ 'ਚ ਮੇਰਾ ਚਾਚਾ ਵੀ ਸ਼ਾਮਲ ਹੈ, ਸਾਰੇ ਇੱਕ ਤਰ੍ਹਾਂ ਦਾ ਮਿਲਗੋਭਾ ਜਿਹਾ ਹੁੰਦਾ ਜਦੋਂ ਤੁਸੀਂ ਇਮੈਜਿਨ ਕਰਦੇ ਜੇ ਕਰੈਕਟਰ। ਮੈਨੂੰ ਇਹ ਲੱਗਦਾ ਕਿ ਜਿੰਨੀ ਦੇਰ ਤੱਕ ਤੁਸੀਂ ਉਹਨੂੰ ਅਨੁਭਵ ਦਾ ਹਿੱਸਾ ਨਹੀਂ ਬਣਾਉਂਦੇ, ਆਪਣੇ ਉਸ ਰੀਅਲਾਈਜੇਸ਼ਨ ਨੂੰ, ਲੜਕੇ ਨੇ ਸ਼ਬਦ ਬਹੁਤ ਵਧੀਆ ਯੂਜ਼ ਕੀਤਾ ਰੀਅਲਾਈਜੇਸ਼ਨ, ਦੋਨਾਂ ਨੇ, ਉਹ ਰੀਅਲਾਈਜ਼ ਕਰਨਾ ਜਿਹੜਾ ਨਾ, ਉਹ ਫਿਰ ਤੁਹਾਡੀ ਲੈਂਗੁਏਜ ਦਾ ਹਿੱਸਾ ਨਹੀਂ ਉਦੋਂ ਤੱਕ ਬਣਦਾ। ਲੈਂਗੁਏਜ 'ਚ ਉਦੋਂ ਹੀ ਟਰਾਂਸਫਰਮੇਟ ਹੋਣਾ ਹੈ ਜਦੋਂ ਉਹ ਤੁਹਾਡੀ ਰੀਅਲਾਈਜੇਸ਼ਨ ਦਾ ਹਿੱਸਾ ਬਣਦਾ, ਤੁਸੀਂ ਉਹਨੂੰ ਲਿਵ ਕਰਨ ਲੱਗ ਪੈਂਦੇ ਜੇ। ਬੋਧੇ ਕਰੈਕਟਰ ਨੂੰ ਮੈਂ ਲਿਵ ਕਰਨ ਲੱਗ ਪਿਆ ਸੀਗਾ, ਮਤਲਬ ਇਸ ਤਰ੍ਹਾਂ ਕਿਸੇ ਨੇ ਆਖਿਆ ਕਿ ਉਹਦੀ ਕਵਿਤਾ ਵੀ ਵਿੱਚ ਆ ਗਈ ਮੇਰੀ, ਮਤਲਬ ਕਵਿਤਾ ਐਜ਼ ਏ ਆਥਰ, ਕਿਉਂਕਿ ਮੈਂ ਐਜ਼ ਏ ਪੋਇਟ ਹੋਰ ਟੈਕਸਟ ਦੇ ਵਿੱਚ ਪਿਆ ਹੋਵਾਂ, ਪਰ ਰੀਡਰ ਨੇ ਉਸ ਨੂੰ ਪਹਿਚਾਣ ਲਿਆ ਕਿ ਕਿਉਂਕਿ ਉਹ ਜਦੋਂ ਤੁਸੀਂ ਕੁਛ ਲਿਖ ਰਹੇ ਹੁੰਦੇ, ਆਪਣੇ ਆਪ ਨੂੰ ਹੀ ਰੀਇਨਵੈਂਟ ਕਰ ਰਹੇ ਹੁੰਦੇ ਜੇ, ਆਪਣੇ ਆਪ ਨੂੰ ਐਕਸਪ੍ਰੈਸ ਕਰ ਰਹੇ ਹੁੰਦੇ। ਔਰ ਇਹ ਬੜੀ 10 ਸਾਲ ਦੀ ਮਿਹਨਤ ਲੱਗੀ। ਉਹ ਲੋਕ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਭਰਵਾਂ ਰਿਸਪਾਂਸ, ਕੁਛ ਲੋਕ ਨਹੀਂ ਵੀ ਪਸੰਦ ਕਰਦੇ, ਹਰ ਚੀਜ਼ ਨਹੀਂ ਪਸੰਦ ਕੀਤੀ ਜਾ ਸਕਦੀ, ਕੁਛ ਤੁਹਾਡੇ ਵਿਰੋਧੀ ਵੀ ਹੁੰਦੇ ਨੇ, ਕੁਛ ਤੁਹਾਡੇ ਦੁਸ਼ਮਣ ਵੀ ਹੁੰਦੇ ਨੇ, ਪਰ ਮੇਰੇ ਮਿੱਤਰ ਬਹੁਤ ਜ਼ਿਆਦਾ ਨੇ ਜਿਹਦੇ ਕਰਕੇ ਮੈਂ ਜਿਉਂਦਾ ਹੈਗਾ।
ਕਿਆ ਬਾਤ।
ਮੈਂ ਬਾਕੀ ਤਾਂ ਪਿੱਠ ਪਿੱਛੇ ਲੋਕ ਜੋ ਮਰਜ਼ੀ ਕਹਿੰਦੇ ਹੋਣ, ਸਾਹਮਣੇ ਕਿਸੇ ਦੀ ਕਹਿਣ ਦੀ ਹਿੰਮਤ ਨਹੀਂ ਹੈ।
ਕਿਆ ਬਾਤ।
ਇਹ ਪੁਲਿਸ ਕਿਆ ਬਾਤ ਹੈ।
ਇਹ ਅੰਦਰਲੇ ਪੁਲਿਸ ਅਫਸਰ ਬੋਲ ਰਹੇ ਨੇ।
ਨਹੀਂ ਨਹੀਂ, ਪੁਲਿਸ ਦੇ ਅਫਸਰ ਨਹੀਂ, ਪੁਲਿਸ ਅਫਸਰ
ਨਹੀਂ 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 ਨਹੀਂ, ਮੈਂ
ਨਹੀਂ, ਇਹ ਪੁਲਿਸ ਅਫਸਰ ਨਹੀਂ। ਮੈਂ ਇਸ ਕਰਕੇ ਕਿਹਾ ਕਿ ਮੈਂ ਆਪਣੇ
ਇਹ ਬੌਧਿਕ ਅਫਸਰ ਨੇ, ਬੌਧਿਕ ਅਫਸਰ।
ਜਿਹੜੀ ਪੋਜ਼ਿਟਿਵਿਟੀ ਹੈ ਨਾ, ਹਾਂ ਪੋਜ਼ਿਟਿਵਿਟੀ, ਉਹ ਤੁਹਾਡੀ ਇਮਾਨਦਾਰੀ, ਦਿਆਨਤਦਾਰੀ, ਤੁਹਾਡੇ ਸਮਰਪਣ ਚੋਂ ਇਹ ਮਤਲਬ ਇਹ ਨਾਵਲ ਦੇਖੋ, ਇਹ ਬੜੀ ਅਜੀਬ ਗੱਲ ਹੁੰਦੀ ਹੈ।
ਹਾਂਜੀ,
ਇਹ ਨਾਵਲ ਭਰਥਰੀ ਹਰੀ ਵਾਲੇ ਨਾਵਲ ਤੋਂ ਪਹਿਲਾਂ ਲਿਖਣਾ ਸ਼ੁਰੂ ਕੀਤਾ ਸੀ, ਉਹ ਪਹਿਲਾਂ ਲਿਖਿਆ ਗਿਆ, ਇਹ ਵਿੱਚ ਰਹਿ ਗਿਆ।
ਉਹ ਪਹਿਲਾਂ ਆ ਗਿਆ।
ਤੇ ਫਿਰ ਮੈਨੂੰ ਇੱਕ ਮੌਕਾ ਇਹ ਆਇਆ ਜੀਵਨ ਦੇ ਵਿੱਚ ਕਿ ਮੈਂ ਰਿਟਾਇਰ ਹੋਇਆ ਤੇ ਇੱਕਦਮ ਇੱਕ ਵੈਕਿਊਮ ਆਉਂਦਾ ਹੈ। ਜਦੋਂ ਤੁਸੀਂ ਰਿਟਾਇਰ ਹੁੰਦੇ ਜੇ ਨਾ, ਤੁਸੀਂ ਜਿਹਦੇ ਵੀ ਨੌਕਰੀ 'ਚੋਂ, ਤੁਹਾਨੂੰ ਇੱਕਦਮ ਇੱਕ ਲਾਈਨ 36-37 ਸਾਲ ਦੀ ਹੁੰਦੀ ਹੈ ਲਾਈਨ, ਵੇ ਆਫ ਲਾਈਫ, ਇੱਕਦਮ ਗਾਇਬ ਆ ਜਾਂਦਾ। ਭਾਵੇਂ ਤੁਸੀਂ ਅੰਗੇਜ ਹੁੰਦੇ ਜੇ ਸਰਕਾਰ ਦੇ ਹੋਰ ਕੰਮ, ਪਰ ਉਹ ਜਿਹੜੀ ਪ੍ਰੋਪਰ ਇੰਗੇਜਮੈਂਟ ਹੈ ਉਹ ਨਹੀਂ ਹੁੰਦੀ। ਫਿਰ ਮੈਂ ਉਹ ਇੱਕ ਇੰਨਾ ਵੱਡਾ ਵੈਕਿਊਮ, ਮੈਂ ਕੀ ਕਰਦਾ ਆਪਣੇ ਆਪ ਨਾਲ?
ਤੇ ਮਟੀਰੀਅਲ ਮੇਰੇ ਕੋਲ ਬਹੁਤ ਸੀ, ਮੇਰੇ ਕੋਲ ਥੈਲਾ ਭਰਿਆ ਹੁੰਦਾ, ਜਿਹੜੇ ਨੋਟਸ ਜਿਹੜੇ ਸੀ ਉਹ ਮੇਰੇ ਨਾਲ ਨਾਲ ਹੀ ਰਹਿੰਦੇ ਸੀ ਮੇਰੇ, ਮੇਰੀ ਪਤਨੀ ਇਸ ਦੀ ਗਵਾਹ ਹੈ। ਉਹਨੂੰ ਮੈਂ ਫਿਰ ਅਨਫੋਲਡ ਕੀਤਾ, ਪੜ੍ਹਨਾ ਸ਼ੁਰੂ। ਫਿਰ ਮੈਂ ਕਿਹਾ ਵੀ ਹੁਣ ਇਹ ਮੈਂ ਰੱਜ ਹੋ ਗਿਆ ਅੰਦਰ, I should, ਮੈਂ ਇਹਨੂੰ ਲਿਖਾਂ। ਔਰ ਮੈਂ ਪਹਿਲਾ ਪੇਜ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਮੈਂ ਜਦੋਂ ਜੁਆਇਨ ਕਰਨ ਗਿਆ ਸੀਗਾ as a professor of eminence Maninder ਹੋਣਾ ਦੇ, ਪਹਿਲਾ ਪੇਜ ਮੈਂ ਉਸ ਦਿਨ ਸਵੇਰੇ ਉੱਠ ਕੇ ਲਿਖਿਆ। ਔਰ ਫਿਰ ਹੌਲੀ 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 ਡੇਲੀ ਇਹਨੂੰ ਮੈਂ ਇੱਕ ਸਾਲ ਦੇ ਵਿੱਚ ਕੰਪਲੀਟ ਕੀਤਾ, ਇੱਕ ਸਾਲ ਦੇ ਵਿੱਚ 10 ਸਾਲ ਦਾ ਮਟੀਰੀਅਲ। ਔਰ ਇਸੇ ਕਰਕੇ ਤੁਹਾਨੂੰ ਲੱਗਦਾ ਹੋਵੇ ਕਿ ਇਹ 'ਚ ਚੈਪਟਰਾਈਜੇਸ਼ਨ ਨਹੀਂ ਹੈਗੀ, ਇਹ 'ਚ ਲਿਵਡ ਕੰਟੀਨਿਊਟੀ ਹੈਗੀ ਹੈ ਫਿਲਾਸਫੀ ਦੀ, ਗੁਰਬਾਣੀ ਦੀ, ਤੁਹਾਡੀ ਸ਼ਊਰ ਜਿਹੜਾ ਸ਼ਾਇਰੀ ਦਾ ਸ਼ਊਰ ਹੈ, ਜ਼ੌਕ ਹੈ, ਉਹ ਕਿਉਂਕਿ ਉਹ ਕਰੈਕਟਰ ਜਿਹੜਾ ਹੈ ਉਹ ਬਹੁਤ ਕੁਝ ਸਿੱਖਦਾ ਹੈ, ਉਹਦੇ ਗੁਰੂ ਬਹੁਤ ਨੇ। ਪਾਰਸ ਸਾਹਿਬ ਕੋਲ ਕੀਰਤਨ ਸਿੱਖਦਾ, ਜ਼ਖਮੀ ਸਾਹਿਬ ਕੋਲ ਉਹ ਦੀਕਸ਼ਾ ਲੈਂਦਾ ਗ੍ਰੰਥੀ ਜਿਹਨੂੰ ਅਸੀਂ, ਫਿਰ ਉਹ ਆਪਣੇ ਤਾਏ ਕੋਲੋਂ ਬਹੁਤ ਕੁਝ ਸਿੱਖਦਾ। ਤਾਇਆ, ਕਿਉਂਕਿ ਉਹ ਮਾਂ ਪਿਓ ਚਲ ਗਏ ਹੁੰਦੇ, ਤਾਇਆ ਜਿਹੜਾ ਹੈਗਾ ਉਹ ਬੱਚਾ ਹੀ ਨਹੀਂ ਹੁੰਦਾ ਉਹਦਾ ਕੋਈ, ਤੇ ਪਰ ਉਹ ਵੈਗਾਬੌਂਡ ਹੁੰਦਾ, ਪੜ੍ਹਦਾ ਲਿਖਦਾ ਹੈ। ਐਟ ਏ ਟਾਈਮ ਉਹ ਕਈ ਪਰਸਨੈਲਿਟੀ, ਉਹਨੂੰ ਬਾਅਦ 'ਚ ਪਤਾ ਲੱਗਦਾ ਵੀ ਇਹ ਤਾਂ ਆਦਿ ਧਰਮ ਨਾਲ ਜੁੜਿਆ ਸੀ ਲਹਿਰ ਨਾਲ, ਪਰ ਇਹ ਕਾਮਰੇਡ ਕਦੋਂ ਹੋ ਗਿਆ? ਕਿਉਂਕਿ ਸਾਰੀਆਂ ਹਿਊਮਨ ਲਹਿਰਾਂ ਨੇ ਨਾ ਤੁਹਾਨੂੰ ਜੁੜਦੀਆਂ ਨੇ। ਤੇ ਇਸ ਸਾਰੇ ਲਿਵਡ ਐਕਸਪੀਰੀਅੰਸ ਦੇ ਵਿੱਚੋਂ ਨਿਕਲਿਆ, ਰਿਅਲਾਈਜ਼ ਕੀਤਾ ਹੋਇਆ ਨਾਵਲ ਲੋਕ ਪਸੰਦ ਕਰ ਰਹੇ ਨੇ, ਪੜ੍ਹ ਕਰ ਰਹੇ। ਪਰ ਮੇਰੀ ਇਹ 'ਚ ਸਿਰਫ ਇਹੋ ਹੀ ਹੈ ਕਿ ਮੇਰੇ ਮਨ 'ਚ ਜਿਹੜੇ ਪੰਜਾਬ ਦਾ ਇੱਕ ਕੰਪੋਜ਼ਿਟ ਕਲਚਰ ਦਾ ਜਿਹੜਾ ਇੱਕ ਬਿੰਬ ਪਿਆ ਹੋਇਆ, ਅਖੰਡ ਪੰਜਾਬ ਦਾ, ਹੋ ਸਕਦਾ ਜੇ ਜਰਮਨੀ, ਦੋਨੋਂ ਜਰਮਨੀ ਇਕੱਠੇ ਹੋ ਸਕਦੇ ਨੇ, ਤੇ ਅਗਲੇ 100 ਸਾਲਾਂ ਦੇ ਵਿੱਚ, 200 ਸਾਲਾਂ ਵਿੱਚ ਕੀ ਕੁਝ ਵੀ ਹੁੰਦਾ।
ਕੀ ਹੋ ਸਕਦਾ?
ਉਹ ਜਿਹੜੇ ਦੋ ਕਰੈਕਟਰ ਨੇ, ਗੁਲਾਮ ਜਿਹੜਾ ਮੁੰਡੇ ਦੋਨੋਂ ਭਰਾ ਹੁੰਦੇ, ਇੱਕ ਦਾ ਨਾਂ ਗੁਰਦੇਵ ਹੈ, ਇੱਕ ਦਾ ਨਾਂ ਗੋਪਾਲ ਹੈ। ਇਹ ਵੀ ਗੁਰੂ ਕਬੀਰ ਸਾਹਿਬ ਦੀ ਲਾਈਨ ਚੋਂ ਲਿਆ, ਗੁਰਦੇਵ ਗੋਪਾਲਾ। ਇੱਕ ਦਾ ਛੋਟੇ ਘਰ ਚ ਨੂੰ ਗੁਰੂ ਵੀ ਬੁਲਾਉਂਦੇ ਨੇ, ਦੂਜੇ ਨੂੰ ਗੋਪੀ ਬੁਲਾਉਂਦੇ ਨੇ। ਤੇ ਉਹ ਅੱਛਾ, ਉਹ ਨਨਕਾਣਾ ਸਾਹਿਬ 'ਚ ਬਚਪਨ 'ਚ ਖੁਣਾਉਂਦੇ ਸੀਗੇ ਅਸੀਂ, ਇਹ ਜਿਹੜੇ ਟੈਟੂਜ਼ ਜਿਹੜੇ ਅਖੰਡ ਜਿਹੜਾ ਏਕਮਕਾਰ, ਏਕਮਕਾਰ।
ਏਕਮਕਾਰ।
ਤੇ ਇਹ ਰੀਅਲ ਘਟਨਾ, ਮੇਰੇ ਫਾਦਰ ਦੇ ਏਕਮਕਾਰ ਬਣਿਆ ਹੋਇਆ ਸੀ, ਪਰ ਉਹ ਬਾਕੀ ਇਮੇਜਿਨੇਸ਼ਨ ਹੈ। ਉਹ ਹੁਣ ਦੇਖੋ, ਉਹ ਬੰਦਾ ਮੁਸਲਮਾਨ ਆ ਉੱਥੇ, ਉਹਦੀ ਤਰਬੀਅਤ ਮੁਸਲਮਾਨ ਹੋਈ, ਉਹ ਉੱਥੇ ਰਹਿ ਗਿਆ, ਪਰ ਉਹਦਾ ਏਕਮਕਾਰ ਉਹਦਾ ਇੱਥੇ ਅਜੇ ਬਣਿਆ ਹੋਇਆ। ਤੇ ਜਦੋਂ ਉਹ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲ੍ਹਦਾ, ਔਰ ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਣ 'ਚ ਮੇਰੀ ਬਹੁਤ ਵੱਡੀ ਕਨਸੈਪਟ ਨੋਟ ਮੈਂ ਗਵਰਨਮੈਂਟ ਨੂੰ ਭੇਜਿਆ ਸੀਗਾ, ਜਾਂ ਗਵਰਨਮੈਂਟ ਨੇ ਮੈਨੂੰ ਪੁੱਛਿਆ, "Is it possible?" ਜਦੋਂ ਮੈਂ ਅੰਮ੍ਰਿਤਸਰ ਪੋਸਟਡ ਸੀ ਔਰ ਕਨਸੈਪਟ ਨੋਟ ਬਣਾਇਆ, ਸਾਰੀ ਸਟੱਡੀ ਕੀਤੀ, ਕਿੰਨਾ ਦੂਰ ਕਿੱਦਾਂ ਹੋ ਸਕਦਾ, ਕਿੱਦਾਂ ਕੋਰੀਡੋਰ ਬਣ ਸਕਦੀ, ਕਿੱਦਾਂ। ਸੋ ਔਰ ਇਹ ਫਿਰ ਇਹ ਗੱਲ 2006-7 ਤੋਂ ਚੱਲਦੀ ਪਈ ਸੀ, ਪਰ ਆਈਡੀਆ 2019 ਚ ਫਾਈਨਲਾਈਜ਼ ਹੋਇਆ ਤੇ ਉਦੋਂ ਮੈਂ ਇੱਥੇ ਪੋਸਟਡ ਸੀਗਾ। Then ਉਹਨੂੰ ਹੋਰ ਰਿਫਾਈਨ ਕਰਕੇ ਭੇਜਿਆ, ਗਵਰਨਮੈਂਟ ਨੇ ਐਕਸੈਪਟ ਕੀਤਾ, ਦੋਨੋਂ ਗਵਰਨਮੈਂਟ ਨੇ ਐਕਸੈਪਟ ਕੀਤਾ। ਔਰ ਕੋਰੀਡੋਰ ਓਪਨਿੰਗ ਦੇ ਵਿੱਚ ਮੈਂ ਉੱਥੇ ਹਾਜ਼ਰ ਸੀਗਾ, ਪ੍ਰਾਈਮ ਮਿਨਿਸਟਰ ਨਾਲ I was there. ਔਰ ਉਹ ਫਿਰ ਮੇਰੇ ਇਸ ਨਾਵਲ ਦਾ ਐਕਸਪੀਰੀਅੰਸ ਦਾ ਹਿੱਸਾ ਬਣੀ, ਰੀਅਲਾਈਜੇਸ਼ਨ ਦਾ, ਕਿ ਦੋਨੋਂ ਭਰਾ ਦੇਖਦੇ ਨੇ, ਇੱਕ ਮੁਸਲਮਾਨ ਹੈ, ਇੱਕ ਹਿੰਦੂ ਹੈ, ਇੱਕ ਸਿੱਖ ਹੈ। ਮੁਸਲਮਾਨ ਦੇ ਹੱਥ ਤੇ ਵੀ ਏਕਮਕਾਰ ਹੈ। ਅੱਛਾ, ਦੋਨਾਂ ਦੀ ਜੈਨੇਟਿਕਸ ਵੀ, ਰੰਗ ਵੀ ਗੋਰੇ ਨੇ, ਤੇ ਉਹ ਏਕਮਕਾਰ ਦਾ ਜਿਹੜਾ ਹਰਾਪਨ ਆ, ਉਹ ਬੜਾ ਉੱਭਰਵੇਂ ਰੂਪ 'ਚ ਤੁਹਾਨੂੰ ਦਿਖਾਈ ਦਿੰਦਾ। ਸੋ ਕਹਿਣ ਦਾ ਭਾਵ ਇਹ ਮੈਟਾਫੋਰਿਕਲ ਹੈ, ਰੂਪਕੀ ਹੈ, ਕਿ genetically, anthropologically, culturally, socially, linguistically we are same, but religiously we are divided. ਸੋ ਉਹ ਜਿਹੜੀ ਇਹ ਵਾਈਡ ਜਿਹੜੀ ਹੈਗੀ ਆ, ਇਹ ਕਿੱਦਾਂ ਓਵਰਕਮ ਕਰਨੀ ਹੈ, this is the basic intent of the novel. ਤੇ ਮੈਨੂੰ ਲੱਗਦਾ ਕਿ ਜੇ ਜਿੱਦਾਂ ਦਾ ਤੁਸੀਂ ਰਿਸਪੌਂਸ ਆ ਰਿਹਾ ਹੈ, ਮੈਂ ਸਭ ਦਾ ਸ਼ੁਕਰਗੁਜ਼ਾਰ ਹਾਂ, ਖਾਸ ਕਰਕੇ ਪੰਜਾਬੀ ਲੇਖਕ ਸਭਾ ਦਾ। ਔਰ ਜਿਹੜਾ ਮੈਂ ਨਵਾਂ ਕੰਮ ਕਰਦਾ ਪਿਆ ਹੁਣ ਅੱਗੇ, ਹੋ ਸਕਦਾ ਕਿ ਇਹ ਤੇ ਵੀ ਕਾਫੀ ਦੇਰ ਤੋਂ ਕੰਮ, ਪਰ ਅੱਗੇ 7-8 ਸਾਲ ਲੱਗਣਗੇ, ਦੇਖਾਂਗੇ।
ਬਹੁਤ ਸ਼ੁਕਰੀਆ ਡਾ: ਮਨਮੋਹਨ ਜੀ, ਤੁਸੀਂ ਇਸ ਨਾਵਲ ਦੀ ਸਿਰਜਣਾ ਦੇ ਪਿਛਲੇ ਸਫ਼ਰ ਦੀ ਗੱਲ ਕੀਤੀ ਔਰ 10 ਸਾਲ। ਮੈਂ ਇੱਕ ਵਾਰੀ ਫੇਰ ਉਹਨਾਂ ਸਾਰੇ ਬੁਲਾਰਿਆਂ ਕੋਲੋਂ ਮਾਫੀ ਮੰਗਣੀ ਚਾਹਾਂਗਾ, ਖਾਸ ਕਰਕੇ ਸੰਦੀਪ ਜੀ, ਗੁਰਦੇਵ ਜੀ, ਡਾਕਟਰ ਹਰਪ੍ਰੀਤ ਜੀ, ਜਿਨ੍ਹਾਂ ਕੋਲ ਬਹੁਤ ਖੂਬਸੂਰਤ ਕੰਟੈਂਟ ਸੀ, ਲੇਕਿਨ ਸਮੇਂ ਦੀ ਕਿੱਲਤ ਕਰਕੇ ਵਿੱਚ ਵਿੱਚ ਰੋਕਣਾ ਪਿਆ। ਤੇ ਉਮੀਦ ਕਰਦੇ ਹਾਂ ਕਿ ਇੱਕ ਭਰਵਾਂ ਸੈਮੀਨਾਰ ਇਹਦੇ ਉੱਪਰ ਦੁਬਾਰਾ ਹੋਵੇ ਤੇ ਤੁਹਾਨੂੰ ਵਿਸਥਾਰ ਨਾਲ ਸੁਣਿਆ ਜਾਵੇ। ਤੇ ਹਾਂਜੀ, ਤੇ ਲਓ ਜੀ, ਹੁਣ ਸਾਡੇ ਵਿਸ਼ੇਸ਼ ਮਹਿਮਾਨ ਜਨਾਬ ਜੰਗ ਬਹਾਦਰ ਗੋਇਲ, ਗੋਇਲ ਸਾਹਿਬ।
ਜਨਾਬ ਸਦਰ ਡਾਕਟਰ ਦਵੇਸ਼ਵਰ ਜੀ, ਬਹੁਤ ਹੀ ਮੁਅੱਜ਼ਜ਼ ਦੋਸਤੋ, ਡਾਕਟਰ ਮਨਮੋਹਨ ਦੇ ਨਵੇਂ ਛਪੇ ਨਾਵਲ ਮਨ ਪੰਖੀ ਭਇਓ ਦੇ ਉੱਤੇ ਬਹੁਤ ਹੀ ਭਰਵੀਂ ਚਰਚਾ ਹੋਈ ਹੈ ਤੇ ਡਾਕਟਰ ਸਾਹਿਬ ਨੂੰ ਵੀ ਅਸੀਂ ਹੁਣੇ ਉਹਨਾਂ ਦੇ ਜਿਹੜੇ ਅਨੁਭਵ ਨੇ, ਜਿਹੜੀ ਇਸ ਨਾਵਲ ਦੀ ਸਿਰਜਣ ਪ੍ਰਕਿਰਿਆ ਹੈ, ਉਸ ਤੋਂ ਗੁਜ਼ਰਦਿਆਂ ਜੋ ਉਹਨਾਂ ਨੂੰ ਅਨੁਭਵ ਹੋਏ, ਉਹ ਵੀ ਅਸੀਂ ਸੁਣੇ।
ਅਜਿਹੇ ਵਿਆਖਿਆਨ ਤੋਂ ਉਪਰੰਤ ਕੁਝ ਵੀ ਬੋਲਣਾ ਮੈਂ ਸਮਝਦਾ ਕਿ ਅਨਾਧਿਕਾਰ ਚੇਸ਼ਟਾ ਕਰਨ ਵਾਲੀ ਗੱਲ ਹੈ। ਫਿਰ ਵੀ ਮੈਂ ਬੜਾ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਇਸ ਸਭਾ ਦਾ ਤਾਂ ਮੈਂ ਮੈਂਬਰ ਹਾਂ, ਇਸ ਪੱਖੋਂ ਮੈਂ ਮੇਜ਼ਬਾਨ ਹਾਂ।
ਬੇਸ਼ੱਕ।
ਤੇ ਮੇਜ਼ਬਾਨ ਹੁੰਦਿਆਂ ਤੁਸੀਂ ਮੈਨੂੰ ਮਹਿਮਾਨ ਬਣਾਇਆ, ਤੇ ਇਹ ਤਾਂ ਮੈਂ ਸਾਹਿਰ ਸਾਹਿਬ ਦੇ ਲਫ਼ਜ਼ਾਂ ਦੇ ਵਿੱਚ ਹੀ ਕਹਿ ਸਕਦਾ ਕਿ मैं यहाँ मेहमां भी और मेज़बान भी, आप जो चाहे मुझे दीजिए नाम।
ਕਿਆ ਬਾਤ ਹੈ, ਕਿਆ ਬਾਤ।
ਸਾਡੇ ਨਾਵਲ ਸਾਹਿਤ ਦੇ ਵਿੱਚ ਈ.ਐਮ. ਫੋਰਸਟਰ ਦੀ ਕਿਤਾਬ ਆਸਪੈਕਟਸ ਆਫ ਨਾਵਲ ਨੂੰ ਬਾਈਬਲ ਗਿਣਿਆ ਜਾਂਦਾ। ਉਹਦੀ ਕਿਤਾਬ ਦਾ ਆਰੰਭ ਹੁੰਦਾ "Yes dear yes, novel tells a story." ਉਸ ਤੋਂ ਬਾਅਦ 20th sanctuary ਦਾ ਇੱਕ ਬਹੁਤ ਵੱਡਾ ਆਲੋਚਕ, ਐਸਾ ਆਲੋਚਕ ਆਇਆ ਜਿਸ ਨੇ ਪਾਠਕਾਂ ਦੇ ਵਿੱਚ ਪੜ੍ਹਨ ਦੀ ਤਾਂਘ ਪੈਦਾ ਕੀਤੀ। ਉਹਦਾ ਨਾਂ ਸੀ ਹੈਰੋਲਡ ਬਲੂਮ, ਬਹੁਤ ਵੱਡਾ। ਹੈਰੋਲਡ ਬਲੂਮ ਕਹਿੰਦਾ ਕਿ ਈ.ਐਮ. ਫੋਰਸਟਰ ਦੀ ਗੱਲ ਸਹੀ ਹੈ ਕਿ ਹਰ ਨਾਵਲ ਕਹਾਣੀ ਤਾਂ ਦੱਸਦਾ, ਨਾਵਲ ਟੈਲਜ਼ ਅ ਸਟੋਰੀ, ਪਰ ਨਾਵਲ ਉਹੀ ਮਹਾਨ ਹੁੰਦਾ ਹੈ ਜਾਂ ਨਾਵਲਕਾਰ ਉਹੀ ਮਹਾਨ ਹੁੰਦਾ ਹੈ ਜਿਹੜਾ ਕਿਸੇ ਮਹਾਨ ਕਿਰਦਾਰ ਦੀ ਰਚਨਾ ਕਰਦਾ ਹੈ।
ਹਾਂ।
ਮਹਾਨ ਕਿਰਦਾਰ ਵੀ ਐਸੇ ਜਿਹੜੇ ਸਾਨੂੰ ਜਿਉਂਦੇ ਜਾਗਦੇ ਬੰਦਿਆਂ ਵਾਂਗ ਲੱਗਦੇ। ਕਜ਼ਾਨਜ਼ਾਕਿਸ ਨੇ ਕਰੈਕਟਰ, ਕਿਰਦਾਰ ਘੜਿਆ ਜ਼ੋਰਬਾ ਦਾ ਗ੍ਰੀਕ। ਮੁਨਸ਼ੀ ਪ੍ਰੇਮਚੰਦ ਨੇ ਕਿਰਦਾਰ ਸਾਨੂੰ ਦਿੱਤਾ ਹੋਰੀ। ਗੋਰਕੀ ਨੇ ਸਾਨੂੰ ਕਿਰਦਾਰ ਦਿੱਤੀ ਮਦਰ। ਹੈਮਿੰਗਵੇ ਨੇ ਸੈਂਟੀਆਗੋ ਦਿੱਤਾ। ਗੁਰਦਿਆਲ ਸਿੰਘ ਹੋਰਾਂ ਨੇ ਸਾਨੂੰ ਬਿਸ਼ਨਾ ਤਾਇਆ ਦਿੱਤਾ ਤੇ ਮਨਮੋਹਨ ਹੋਰਿਆਂ ਦੀ ਸਭ ਤੋਂ ਵੱਡੀ ਦੇਣ ਇਹ ਹੈ ਕਿ ਇਹਨਾਂ ਨੇ ਸਾਨੂੰ
ਬੋਧਾ। ਕਿਆ ਬਾਤ।
ਬੋਧੇ ਵਾਸਤੇ ਦੀ ਗੱਲ ਕਰਦਿਆਂ ਮੈਨੂੰ ਜ਼ੈਨ ਇੱਕ ਸੂਤਰ ਯਾਦ ਆਉਂਦਾ। ਉਹ ਕਹਿੰਦੇ, ਜਦੋਂ ਆਮ ਆਦਮੀ ਗਿਆਨ ਪ੍ਰਾਪਤ ਕਰਕੇ ਦਾਰਸ਼ਨਿਕ ਤੇ ਵਿਵੇਕਸ਼ੀਲ ਹੋ ਜਾਂਦਾ ਹੈ, ਤਾਂ ਉਸ ਨੂੰ ਅਸੀਂ ਕਹਿੰਦੇ ਵੀ ਗਿਆਨੀ ਹੋ ਗਿਆ, ਗਿਆਨ ਪ੍ਰਾਪਤ ਹੋ ਗਿਆ ਤੇ ਉਹ ਵਿਵੇਕਸ਼ੀਲ ਹੋ ਗਿਆ, ਫਿਲਾਸਫਰ ਹੋ ਗਿਆ, ਦਾਰਸ਼ਨਿਕ ਹੋ ਗਿਆ। ਤੇ ਉਹ ਕਹਿੰਦਾ ਕਿ ਜਦੋਂ ਦਾਰਸ਼ਨਿਕ ਨੂੰ ਤੇ ਵਿਵੇਕੀ ਨੂੰ ਗਿਆਨ ਪ੍ਰਾਪਤ ਹੋ ਜਾਏ ਤਾਂ ਉਹ ਸਧਾਰਨ ਆਦਮੀ। ਇਹ ਜ਼ੈਨ ਕਥਨ ਦੇ ਵਿੱਚ ਹੀ ਬੁੱਧ ਦਾ ਤੇ ਬੋਧੇ ਦਾ ਸਾਰਾ ਸੰਕਲਪ ਜਿਹੜਾ ਹੈ, ਉਹ ਛੁਪਿਆ ਹੋਇਆ ਹੈ। ਇਹ ਸਧਾਰਨ ਤੋਂ ਅਸਾਧਾਰਨ ਹੋਣ ਤੱਕ ਦੀ ਯਾਤਰਾ ਹੈ ਔਰ ਯਾਤਰਾ ਵੀ ਐਸੀ ਰੋਮਾਂਚਕ, ਜੇ ਇਸ ਨੂੰ ਸਾਰਤਰ ਦੇ ਮੈਟਾਫਰ ਦੇ ਵਿੱਚ ਕਿਹਾ ਜਾਵੇ ਤਾਂ ਮੈਂ ਕਹਿ ਸਕਦਾ ਕਿ ਇਹ ਬੀਇੰਗ ਤੋਂ ਬਿਕਮਿੰਗ ਹੋਣ ਤੱਕ ਦੀ, ਇਹ ਬੀਇੰਗ ਤੋਂ ਬਿਕਮਿੰਗ ਹੋਣ ਤੱਕ ਦੀ ਯਾਤਰਾ ਹੈ। ਇੱਕ ਅਸਤਿਤਵ ਹੈ, ਇੱਕ ਹੋਂਦ ਹੈ, ਉਹ ਸਾਰੇ ਅਸੀਂ ਆਦਮੀ ਦੇ ਤੌਰ ਤੇ ਹੋਂਦ ਹੈ। ਉਸ ਤੋਂ ਇਨਸਾਨ ਬਣਨ ਦੀ ਜਿਹੜੀ ਯਾਤਰਾ ਹੈ, ਬੀਇੰਗ ਬਣਨ ਦੀ, ਆਪਣੀ ਇੱਕ ਆਇਡੈਂਟੀਟੀ ਅਖਤਿਆਰ ਕਰਨ ਦੀ ਜਿਹੜੀ ਯਾਤਰਾ ਹੈ, ਉਸ ਦਾ ਨਾਮ ਬੁੱਧ ਹੈ। ਔਰ ਇਹ ਨਾਮ ਵੀ ਆਪਣੇ ਆਪ ਦੇ ਵਿੱਚ ਸਿੰਬੋਲਿਕ ਹੈ, ਕਿਉਂਕਿ ਹਰ ਆਦਮੀ ਦੇ ਅੰਦਰ ਹੀ ਬੁੱਧ ਬਣਨ ਦੀ, ਹਾਂ, ਬੁੱਧ ਬਣਨ ਦੀ ਕੈਪੈਸਿਟੀ ਹੈ, ਉਹਦੇ ਵਿੱਚ ਸਮਰੱਥਾ ਹੈ। ਇਹ ਤਾਂ ਐਸਾ ਪਾਤਰ ਹੈ ਕਿ ਜਿਹੜਾ ਅੰਦਰੋਂ ਬਾਹਰੋਂ ਬੁੱਧ ਹੈ, ਸਭ ਕਾਸੇ ਤੋਂ ਫਾਰਗ, ਫੱਕੜ ਤਬੀਅਤ ਬੰਦਾ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ। ਉਹ ਹੀਰ ਵੀ ਗਾਉਂਦਾ ਹੈ ਤੇ ਗੁਰਬਾਣੀ ਦਾ ਕੀਰਤਨ ਵੀ ਕਰਦਾ ਹੈ। ਸੰਗੀਤ ਵਿੱਦਿਆ 'ਚ ਨਿਪੁੰਨਤਾ ਹਾਸਲ ਕਰਕੇ ਉਹ ਪਿੰਡ ਦੇ ਗੁਰਦੁਆਰੇ ਦਾ ਗ੍ਰੰਥੀ ਬਣਦਾ ਹੈ। ਜਗਿਆਸੂ ਇੰਨਾ ਹੈ ਕਿ ਉਹ ਸਭ ਕਾਸੇ ਤੋਂ ਜਾਣੂ ਹੋਣ ਦਾ ਇੱਛੁਕ ਹੈ ਔਰ ਉਹਦੇ ਗਿਆਨ ਦਾ ਜਿਹੜਾ ਸਰੋਤ ਹੈ, ਉਹ ਵੀ ਸਤਸੰਗ ਹੈ।
ਤੇ ਸਤਸੰਗ ਤੇ ਅਨੁਭਵ ਯੁਗਾਂ ਯੁਗਾਂ ਤੋਂ ਭਾਰਤੀ ਗਿਆਨ ਪਰੰਪਰਾ ਦਾ ਸਭ ਤੋਂ ਵੱਡਾ ਵਿਸ਼ਵ ਵਿਦਿਆਲਾ ਹੈ। ਸਭ ਤੋਂ ਵੱਡਾ ਵਿਸ਼ਵ ਵਿਦਿਆਲਾ ਜੋ ਹੈ ਉਹ ਸਾਡਾ ਸਤਸੰਗ ਹੈ। ਉਸ ਸਤਸੰਗ ਦੇ ਵਿੱਚੋਂ ਕਦੇ ਗਿਆਨੀ ਜੀ ਤੋਂ, ਕਿਸੇ ਹੋਰ ਜਗ੍ਹਾ ਤੋਂ, ਹਰ ਜਗ੍ਹਾ ਤੋਂ, ਜਿੱਥੋਂ ਵੀ ਉਹ ਪਿਪਾਸੂ ਹੈ, ਥਾਂ ਥਾਂ ਦਾ ਕਹਿੰਦੇ ਨੇ, ਥਾਂ ਥਾਂ ਦਾ ਇਹਨੇ ਇਹ ਜਗ੍ਹਾ ਜਗ੍ਹਾ ਦੇ ਖੂਹਾਂ ਦਾ ਪਾਣੀ ਪੀਤਾ। ਤਾਂ ਇਸ ਨੇ ਥਾਂ ਥਾਂ ਦੇ ਜਿਹੜੇ ਰੱਜੇ ਹੋਏ ਖੂਹ ਹੈ ਗਿਆਨ ਦੇ, ਉਹਨਾਂ ਦਾ ਉਸਨੇ ਜਲ ਗ੍ਰਹਿਣ ਕੀਤਾ ਹੈ, ਉੱਥੋਂ ਉਹਨੇ ਗਿਆਨ ਪ੍ਰਾਪਤ ਕੀਤਾ। ਮਨਮੋਹਨ ਨੇ ਬੁੱਧ ਸਿੰਘ ਦੇ ਰੂਪ ਵਿੱਚ ਅਜਿਹੇ ਕਿਰਦਾਰ ਦੀ ਸਿਰਜਣਾ ਕੀਤੀ ਹੈ ਦੋਸਤੋ, ਜੋ ਜਗਤ ਰੂਹ, ਯੂਨੀਵਰਸਲ ਕੌਨਸ਼ੀਅੰਸ, ਯੂਨੀਵਰਸਲ ਸੋਲ ਹੈ। ਉਹ ਨਿਰਾ ਬੁੱਧ ਹੈ ਜੋ ਕਦੇ ਕਦੇ ਸੋਚਦਾ ਹੈ, ਮੈਂ ਕੋਟ ਕਰ ਰਿਹਾ ਇਹਨਾਂ ਦੇ ਨਾਵਲ ਚੋਂ, ਉਸ ਕਦੇ ਕਦੇ ਸੋਚਦਾ ਹੈ ਕਿ ਹਰ ਮਨੁੱਖ ਕੁਝ ਪਲਾਂ ਲਈ ਹੀ ਸਹੀ ਕਦੀ ਆਪਣਾ ਈਸ਼ਵਰ ਖੁਦ ਹੁੰਦਾ ਹੈ।
ਕੁਝ ਪਲਾਂ ਲਈ ਹੀ ਸਹੀ ਆਪਣਾ
ਕੁਝ ਪਲਾਂ ਲਈ ਹੀ ਸਹੀ ਆਪਣਾ ਈਸ਼ਵਰ ਤਾਂ ਹੁੰਦਾ ਹੀ ਹੈ। ਔਰ ਇਹ ਅਸੀਂ ਅਨੁਭਵ ਦੇ ਸਤਰ ਦੇ ਉੱਤੇ ਜੇ ਅਸੀਂ ਮਹਿਸੂਸ ਕਰੀਏ ਤਾਂ ਅਸੀਂ ਸਾਰੇ ਹੀ ਅਜਿਹੇ ਇਲਾਹੀ ਪਲ ਦੇ ਵਿੱਚੋਂ ਕਦੇ ਨਾ ਕਦੇ ਜ਼ਰੂਰ ਗੁਜ਼ਰਦੇ ਹਾਂ ਜਾਂ ਗੁਜ਼ਰ ਚੁੱਕੇ ਹਾਂ। ਬੁੱਧ ਸਿੰਘ ਜ਼ਿੰਦਗੀ ਵਿੱਚ ਕਈ ਉਤਰਾਅ ਚੜ੍ਹਾਅ ਵੇਖਦਾ ਹੈ। ਉਸਨੇ ਸਰਬ ਸਾਂਝੀ ਤਹਿਜ਼ੀਬ ਵਾਲੇ ਪੰਜਾਬ ਨੂੰ ਖੂਨ ਨਾਲ ਲੱਥਪੱਥ ਹੋਇਆ ਵੇਖਿਆ। ਸਭ ਕਾਸੇ ਦਾ ਉਜਾੜਾ ਹੋ ਗਿਆ, ਦੇਸ਼ ਵੰਡਿਆ ਗਿਆ। ਅਜਿਹੀ ਕਾਲੀ ਗੋਰੀ ਹਨੇਰੀ ਵਗੀ ਕਿ ਸਭ ਕੁਝ ਉਲਟ ਪੁਲਟ ਹੋ ਗਿਆ। ਬੁੱਧ ਸਿੰਘ ਦੀ ਪਤਨੀ ਕੰਮੋ ਵਹਿਸ਼ੀ ਦਰਿੰਦਗੀ ਦਾ ਸ਼ਿਕਾਰ ਹੋ ਗਈ। ਉਹ ਆਪਣੇ ਹੱਥੋਂ ਹੀ ਆਪਣੀ ਸ਼ਨਾਖਤ ਕਾਰਨ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਬੜਾ ਟ੍ਰੈਜਿਕ ਆਸਪੈਕਟ। ਕਿਹਾ ਜਾਂਦਾ ਹੈ ਕਿ ਕੈਥਾਰਸਿਸ ਦੀ ਥਿਊਰੀ ਦੇ ਵਿੱਚ ਅਰਿਸਟੋਟਲ ਦੀ, ਬਈ ਜਦੋਂ ਹੀਰੋ ਦਾ ਟ੍ਰੈਜਡੀ ਹੁੰਦੀ ਹੈ ਤਾਂ ਟ੍ਰੈਜਿਕ ਫੇਟ ਮੀਟ ਕਰਦਾ ਹੈ, ਤਾਂ ਦਰਸ਼ਕਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਆਪਦੇ ਦੁੱਖ ਤੋਂ ਮੁਕਤ ਹੋ ਜਾਂਦੇ।
ਥਿੰਗਸ ਫਾਲ ਅਪਾਰਟ ਦਾ ਅਸ਼ੀਬੀ ਕਹਿੰਦਾ ਕਿ ਨਹੀਂ, ਟ੍ਰੈਜਡੀ ਇਹ ਨਹੀਂ, ਟ੍ਰੈਜਡੀ ਤਾਂ ਉਦੋਂ ਹੁੰਦੀ ਹੈ ਜਦੋਂ ਆਦਮੀ ਦਹਿਸ਼ਤ ਦੇ ਨਾਲ ਪੱਥਰ ਬਣ ਜਾਂਦਾ ਔਰ ਉਹਦੀਆਂ ਅੱਖਾਂ ਦੇ ਵਿੱਚੋਂ ਇੱਕ ਹੰਝੂ ਵੀ ਨਹੀਂ ਕਿਰਦਾ। ਜਦੋਂ ਉਹ ਪੱਥਰ ਬਣ ਜਾਏ ਤਾਂ ਉਸ ਵੇਲੇ ਬੁੱਧ ਸਿੰਘ ਦੀ ਜਿਹੜੀ ਟ੍ਰੈਜਡੀ ਹੈ ਆਖਰ ਦੇ ਵਿੱਚ ਆ ਕੇ, ਉਹ ਸਾਡੀਆਂ ਅੱਖਾਂ ਦੇ ਵਿੱਚ ਬੇਸ਼ੱਕ ਨਮ ਕਰਦੀਆਂ ਅੱਖਾਂ, ਪਰ ਉਹ ਸਾਨੂੰ ਪੱਥਰ ਬਣ ਜਾਂਦੀ। ਉਹ ਜਦੋਂ ਦੀਵਾਰ ਨਾਲ ਲੱਗ ਕੇ ਤੁਸੀਂ ਅੰਦਰ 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 ਆਪਣੇ ਅੰਦਰ ਹੰਝੂ ਵਹਾਉਣੇ ਹੋ ਤਾਂ ਉਸ ਵੇਲੇ ਟ੍ਰੈਜਡੀ ਹੈ। ਇਸ ਵੇਲੇ ਇਸ ਕਰਕੇ ਇਹ ਜਿਹੜਾ ਬੁੱਧ ਸਿੰਘ ਹੈ, ਇਹ ਅੰਤ ਦੇ ਵਿੱਚ ਇੱਕ ਬਹੁਤ ਹੀ ਮਾਰਮਿਕ ਟ੍ਰੈਜਿਕ ਕਰੈਕਟਰ ਦੇ ਤੌਰ ਦੇ ਉੱਤੇ ਉਤਰਦਾ ਹੈ। ਜੁੜਵਾਂ ਭਰਾਵਾਂ ਦੀ ਕਹਾਣੀ ਤੇ ਕਰਤਾਰਪੁਰ ਸਾਹਿਬ ਦੇ ਲਾਂਘੇ ਵੇਲੇ ਉਹਨਾਂ ਦਾ ਮਿਲਣਾ, ਇਹ ਦਰਅਸਲ ਹੁਣੇ ਡਾਕਟਰ ਮਨਮੋਹਨ ਹੋਰਾਂ ਨੇ ਕਿਹਾ ਹੀ ਹੈ ਕਿ ਇਹ ਵੀ ਇੱਕ ਸਿੰਬੋਲਿਕ ਔਰ ਮੈਟਾਫੋਰਿਕਲ ਹੈ। ਜਿਸ ਤਰੀਕੇ ਦੇ ਨਾਲ ਇੱਧਰਲਾ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਇਹ ਜੁੜਵੇਂ ਭਰਾ ਹੈ, ਤੇ ਜੁੜਵੇਂ ਭਰਾ ਜਿਹੜੇ ਹੈ ਨੇ ਉਸ ਵੰਡ ਦੇ ਨਾਲ ਵੰਡੇ ਤਾਂ ਕੀ ਗਏ, ਵੱਢੇ ਗਏ। ਉਸ ਜੋ ਕੁਝ ਵੀ ਹੋਇਆ ਉਸ ਦੇ ਨਾਲ ਦੋ ਤਹਿਜ਼ੀਬਾਂ ਬਣੀਆਂ, ਦੋ ਰਿਲੀਜਨ ਬਣੇ, ਪਰ ਜਿਹੜਾ ਖੂਨ ਹੈ, ਜਿਹੜਾ ਸਾਂਝ ਹੈ, ਉਹ ਇੱਕੋ ਹੀ ਹੈ। ਗੋਪਾਲ ਸਿੰਘ ਉਰਫ ਗੋਪੀ ਤੇ ਗੁਲਾਮ ਅੱਬਾਸ ਉਰਫ ਗੋਰੀ ਸਕੇ ਭਰਾ ਹੁੰਦੇ ਹੋਏ ਵੀ ਦੋ ਵੱਖਰੇ ਵੱਖਰੇ ਮੁਲਕਾਂ ਦੇ ਵਸਿੰਦੇ ਨੇ, ਵੱਖ-ਵੱਖ ਧਰਮਾਂ ਦੇ ਪੈਰੋਕਾਰ ਨੇ। ਜੇ ਤੁਸੀਂ ਨਾਵਲ ਦੇ ਆਰੰਭ ਵਿੱਚ ਮਨਮੋਹਨ ਹੋਰਾਂ ਦਾ ਸਮਰਪਣ ਦੇਖੋ ਤਾਂ ਇਹਨਾਂ ਨੇ ਸਮਰਪਣ ਦੇ ਵਿੱਚ ਲਿਖਿਆ ਹੈ ਕਿ ਇਹ ਨਾਵਲ ਮੈਂ ਆਪਣੇ ਚੇਤਿਆਂ ਵਿੱਚ ਵਸਦੇ ਆਪਣੇ ਪੁਰਖਿਆਂ ਨੂੰ ਸਮਰਪਿਤ ਕਰਦਾ। ਮਨਮੋਹਨ ਜੀ, ਸੱਚਮੁੱਚ ਇਹ ਨਾਵਲ ਲਿਖ ਕੇ ਤੁਸੀਂ ਆਪਣੇ ਪਿੱਤਰ ਰਿਣ ਤੋਂ ਮੁਕਤ ਹੋ ਗਏ।
ਵਾਹ।
ਮੈਂ ਤੁਹਾਨੂੰ ਇਹ ਸ਼ਾਨਦਾਰ ਨਾਵਲ ਲਿਖਣ ਦੀ ਵਧਾਈ ਦਿੰਦਾ ਤੇ ਕਾਮਨਾ ਕਰਦਾ ਕਿ ਤੁਹਾਡਾ ਚੌਥਾ ਅਗਲਾ ਨਾਵਲ ਵੀ ਜਿਹੜਾ ਹੈ ਬਹੁਤ ਵਧੀਆ ਹੋਵੇ। ਅੰਤ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਮਨਮੋਹਨ ਹੋਰੀ ਜੇਮਸ ਜੋਇਸ ਦੀ ਗੱਲ ਤੇ ਬਿਲਕੁਲ ਖਰੇ ਉਤਰਦੇ ਹਨ। ਉਸਨੇ ਇੱਕ ਵਾਰੀ ਕਿਹਾ ਸੀਗਾ ਕਿ ਇੱਕ ਨਾਵਲ ਲਿਖਣ ਤੋਂ ਬਾਅਦ ਜੇ ਅਗਲਾ ਨਾਵਲ ਨਾਵਲਕਾਰ ਲਿਖਣਾ ਚਾਹੁੰਦਾ ਹੈ ਤਾਂ ਉਸ ਨੂੰ ਕੋਈ ਨਵੀਂ ਖਿੜਕੀ ਖੋਲ੍ਹਣੀ ਚਾਹੀਦੀ ਹੈ। ਜੇ ਉਸਨੇ ਆਪਣੇ ਆਪ ਨੂੰ ਦੁਹਰਾਉਣ ਵਾਸਤੇ ਹੀ ਨਾਵਲ ਲਿਖਣਾ ਹੈ ਤਾਂ ਉਸ ਨੂੰ ਲਿਖਣਾ ਨਹੀਂ ਚਾਹੀਦਾ।
ਬਹੁਤ ਅੱਛਾ।
ਤਾਂ ਜੇ ਨਵੇਂ ਜ਼ਾਵੀਏ ਤੋਂ ਤੁਸੀਂ ਕੋਈ ਨਵੀਂ ਖਿੜਕੀ ਖੋਲ੍ਹਣੀ ਹੈ ਪਾਠਕਾਂ ਵਾਸਤੇ, ਸਾਡੇ ਵਾਸਤੇ, ਤਾਂ ਤਾਂਹੀਓ ਕਲਮ ਚੁੱਕਣੀ ਚਾਹੀਦੀ ਹੈ। ਤੇ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਤਿੰਨੇ ਨਾਵਲ ਹੀ ਵੱਖਰੇ ਵੱਖਰੇ ਧਰਾਤਲ ਦੇ ਉੱਤੇ ਲਿਖੇ ਗਏ ਔਰ ਨਵੇਂ ਨਵੇਂ ਜ਼ਾਵੀਏ ਸਾਡੇ ਸਾਹਮਣੇ ਪੇਸ਼ ਕਰਦੇ ਹੈ, ਉਸੇ ਤਰੀਕੇ ਦੇ ਨਾਲ ਇਨਸ਼ਾਅੱਲਾ ਇਹ ਜਿਹੜਾ ਚੌਥਾ ਇਹਨਾਂ ਦਾ ਆਉਣ ਵਾਲਾ ਨਾਵਲ ਹੈ, ਉਹ ਵੀ ਇੱਕ ਨਵੇਂ ਦਿਸ਼ਾ ਤੇ ਸਥਾਪਿਤ ਕਰੇਗਾ। ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਗੋਇਲ ਸਾਹਿਬ। ਜਿਵੇਂ ਤੁਸੀਂ ਕਿ ਵਿਸ਼ਵ ਸਾਹਿਤ ਦੇ ਸ਼ਾਹਕਾਰ ਨਾਵਲਾਂ ਤੇ ਜਿੰਨਾ ਤੁਹਾਡਾ ਕੰਮ ਹੈ ਤੇ ਉਹ ਉਹਨਾਂ ਨਾਵਲਾਂ ਦੇ ਕਰੈਕਟਰਸ ਨੂੰ ਜਿਹੜਾ ਬੋਧੇ ਨਾਲ ਜੋੜਿਆ ਹੈ, ਤੇ ਮੈਂ ਸਹਿਜੇ ਇਹ ਕਹਿ ਸਕਦਾ ਕਿ ਡਾਕਟਰ ਮਨਮੋਹਨ ਵੀ ਉਸ ਸ਼ਾਹਕਾਰ ਨਾਵਲਕਾਰਾਂ ਦੀ ਫਹਿਰਿਸਤ ਵਿੱਚ ਸ਼ਾਮਲ ਹੋ ਗਏ। ਬਹੁਤ ਬਹੁਤ। ਤੇ ਲਓ ਜੀ, ਹੁਣ ਸਾਡੇ ਮੁੱਖ ਮਹਿਮਾਨ ਡਾਕਟਰ ਗੁਰਪਾਲ ਸੰਧੂ ਜੀ। ਮਾਫੀ ਚਾਹਾਂਗੇ, ਤੁਹਾਨੂੰ ਬਹੁਤ ਦੇਰ ਇੰਤਜ਼ਾਰ ਕਰਨਾ ਪਿਆ। ਡਾਕਟਰ ਗੁਰਪਾਲ ਸੰਧੂ।